ਹਾਂ ਹਾਂ।
ਮੈਂ ਉਹਨਾਂ ਨੂੰ ਟੈਕਨੀਕਲ ਸੈੱਲ
ਨਹੀਂ, ਮੋੜ ਤੋਂ ਥੋੜ੍ਹਾ ਜਿਹਾ ਅੱਗੇ ਆ, ਮੋੜ ਤੋਂ ਥੋੜ੍ਹਾ ਜਿਹਾ।
ਨੂੰ ਕਰਾ ਦੇ ਨੋਟ ਮਾੜਾ ਜਿਹਾ। ਠੀਕ ਸਰ।
ਮੋਟਰਸਾਈਕਲ।
ਸਰਪੰਚ ਖਜਾਨ ਸਿੰਘ ਦੀ ਦੁਕਾਨ ਆ ਜੀ। ਉਹਦਾ ਬੇਟਾ ਸੀ ਦਲਜੀਤ ਸਿੰਘ, ਮੁੰਡਾ ਬਾਊ, 35 35 ਸਾਲ ਦਾ ਹੈਗਾ ਏਜ ਉਹਦੀ। ਉਹ ਦੁਕਾਨ ਤੇ ਬੈਠਾ ਸੀ ਤੇ ਲੁਟੇਰੇ ਆਏ ਆ। ਉਹ ਤੋਂ ਮੰਗਿਆ ਹੋਊਗਾ, ਪੈਸੇ ਮੰਗੇ ਉਹ ਥੋੜਾ ਬਹੁਤ, ਤੂੰ ਤਾਂ ਮੈਂ ਮੈਂ ਹੋਈ ਆਪੋ ਵੀ ਹੋਏ, ਹੱਥੋਂ ਪਾਈ ਹੋਏ ਹੋਣਗੇ। ਉਹਨਾਂ ਨੂੰ ਸਿੱਧੀਆਂ ਗੋਲੀਆਂ ਠੋਕਤੀਆਂ। ਤਿੰਨ ਫਾਇਰ ਕੀਤੇ ਆ, ਇੱਕ ਗੋਲ ਜਿਹੜਾ ਦਿਲ ਤੇ ਲੱਗਾ ਹੋਇਆ, ਡੈਥ ਹੋ ਗਈ ਉਹਦੀ।
ਡੈਥ ਹੋ ਗਈ।
ਪਿੰਡ ਹੈ, ਥਾਣਾ ਸਦਰ TARN-TARAN ਪੈਂਦਾ। ਉੱਥੇ ਕਰਿਆਨਾ ਸਟੋਰ ਹੈ, ਦਲਜੀਤ ਕਰਿਆਨਾ ਸਟੋਰ। ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ। ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਹੈ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬਰੋਡ ਡੈਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਗੋਲੀਆਂ ਲੱਗਾ ਪਤਾ ਜੀ?
ਇਹ ਪਤਾ ਲੱਗਦਾ ਜੀ, ਹੁਣ ਕਰਦੇ ਹਾਂ।
ਹਾਂ ਹਾਂ।
ਮੈਂ ਉਹਨਾਂ ਨੂੰ ਟੈਕਨੀਕਲ ਸੈੱਲ
ਨਹੀਂ, ਮੋੜ ਤੋਂ ਥੋੜ੍ਹਾ ਜਿਹਾ ਅੱਗੇ ਆ, ਮੋੜ ਤੋਂ ਥੋੜ੍ਹਾ ਜਿਹਾ।
ਨੂੰ ਕਰਾ ਦੇ ਨੋਟ ਮਾੜਾ ਜਿਹਾ। ਠੀਕ ਸਰ।
ਮੋਟਰਸਾਈਕਲ।
ਸਰਪੰਚ ਖਜਾਨ ਸਿੰਘ ਦੀ ਦੁਕਾਨ ਆ ਜੀ। ਉਹਦਾ ਬੇਟਾ ਸੀ ਦਲਜੀਤ ਸਿੰਘ, ਮੁੰਡਾ ਬਾਊ, 35 35 ਸਾਲ ਦਾ ਹੈਗਾ ਏਜ ਉਹਦੀ। ਉਹ ਦੁਕਾਨ ਤੇ ਬੈਠਾ ਸੀ ਤੇ ਲੁਟੇਰੇ ਆਏ ਆ। ਉਹ ਤੋਂ ਮੰਗਿਆ ਹੋਊਗਾ, ਪੈਸੇ ਮੰਗੇ ਉਹ ਥੋੜਾ ਬਹੁਤ, ਤੂੰ ਤਾਂ ਮੈਂ ਮੈਂ ਹੋਈ ਆਪੋ ਵੀ ਹੋਏ, ਹੱਥੋਂ ਪਾਈ ਹੋਏ ਹੋਣਗੇ। ਉਹਨਾਂ ਨੂੰ ਸਿੱਧੀਆਂ ਗੋਲੀਆਂ ਠੋਕਤੀਆਂ। ਤਿੰਨ ਫਾਇਰ ਕੀਤੇ ਆ, ਇੱਕ ਗੋਲ ਜਿਹੜਾ ਦਿਲ ਤੇ ਲੱਗਾ ਹੋਇਆ, ਡੈਥ ਹੋ ਗਈ ਉਹਦੀ।
ਡੈਥ ਹੋ ਗਈ।
ਪਿੰਡ ਹੈ, ਥਾਣਾ ਸਦਰ TARN-TARAN ਪੈਂਦਾ। ਉੱਥੇ ਕਰਿਆਨਾ ਸਟੋਰ ਹੈ, ਦਲਜੀਤ ਕਰਿਆਨਾ ਸਟੋਰ। ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ। ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਹੈ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬਰੋਡ ਡੈਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਗੋਲੀਆਂ ਲੱਗਾ ਪਤਾ ਜੀ?
ਇਹ ਪਤਾ ਲੱਗਦਾ ਜੀ, ਹੁਣ ਕਰਦੇ ਹਾਂ।
ਹਾਂ ਹਾਂ।
ਮੈਂ ਉਹਨਾਂ ਨੂੰ ਟੈਕਨੀਕਲ ਸੈੱਲ
ਨਹੀਂ, ਮੋੜ ਤੋਂ ਥੋੜ੍ਹਾ ਜਿਹਾ ਅੱਗੇ ਆ, ਮੋੜ ਤੋਂ ਥੋੜ੍ਹਾ ਜਿਹਾ।
ਨੂੰ ਕਰਾ ਦੇ ਨੋਟ ਮਾੜਾ ਜਿਹਾ। ਠੀਕ ਸਰ।
ਮੋਟਰਸਾਈਕਲ।
ਸਰਪੰਚ ਖਜਾਨ ਸਿੰਘ ਦੀ ਦੁਕਾਨ ਆ ਜੀ। ਉਹਦਾ ਬੇਟਾ ਸੀ ਦਲਜੀਤ ਸਿੰਘ, ਮੁੰਡਾ ਬਾਊ, 35 35 ਸਾਲ ਦਾ ਹੈਗਾ ਏਜ ਉਹਦੀ। ਉਹ ਦੁਕਾਨ ਤੇ ਬੈਠਾ ਸੀ ਤੇ ਲੁਟੇਰੇ ਆਏ ਆ। ਉਹ ਤੋਂ ਮੰਗਿਆ ਹੋਊਗਾ, ਪੈਸੇ ਮੰਗੇ ਉਹ ਥੋੜਾ ਬਹੁਤ, ਤੂੰ ਤਾਂ ਮੈਂ ਮੈਂ ਹੋਈ ਆਪੋ ਵੀ ਹੋਏ, ਹੱਥੋਂ ਪਾਈ ਹੋਏ ਹੋਣਗੇ। ਉਹਨਾਂ ਨੂੰ ਸਿੱਧੀਆਂ ਗੋਲੀਆਂ ਠੋਕਤੀਆਂ। ਤਿੰਨ ਫਾਇਰ ਕੀਤੇ ਆ, ਇੱਕ ਗੋਲ ਜਿਹੜਾ ਦਿਲ ਤੇ ਲੱਗਾ ਹੋਇਆ, ਡੈਥ ਹੋ ਗਈ ਉਹਦੀ।
ਡੈਥ ਹੋ ਗਈ।
ਪਿੰਡ ਹੈ, ਥਾਣਾ ਸਦਰ TARN-TARAN ਪੈਂਦਾ। ਉੱਥੇ ਕਰਿਆਨਾ ਸਟੋਰ ਹੈ, ਦਲਜੀਤ ਕਰਿਆਨਾ ਸਟੋਰ। ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ। ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਹੈ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬਰੋਡ ਡੈਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਗੋਲੀਆਂ ਲੱਗਾ ਪਤਾ ਜੀ?
ਇਹ ਪਤਾ ਲੱਗਦਾ ਜੀ, ਹੁਣ ਕਰਦੇ ਹਾਂ।